ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਪੰਜਾਬੀ ਨੂੰ ਵਿਆਕਰਨ ਪੱਖੋਂ ਦੇਖਿਆ ਜਾਵੇ ਤਾਂ ਬਹੁਤ ਹੀ ਅਮੀਰ ਭਾਸ਼ਾ ਆ ਇਸ ਦੇ ਵਿੱਚ, ਪਰ ਬੱਚੇ ਜਦੋਂ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਤਿਆਰੀ ਕਰਦੇ ਨਾ ਤਾਂ ਉਲਝ ਜਾਂਦੇ ਆ। ਇੱਕੋ ਸਵਾਲ ਨੂੰ ਪਾਉਣ ਦਾ ਉਹਨਾਂ ਦਾ ਢੰਗ ਜਿਹੜਾ ਹੁੰਦਾ ਆ, ਉਹ ਥੋੜਾ ਵੱਖਰਾ ਹੁੰਦਾ ਆ। ਦਸਵੀਂ ਦੇ ਐਗਜ਼ਾਮ ਚੱਲ ਰਹੇ ਸੀ, ਉਹਨਾਂ ਨੂੰ ਜਿਹੜੀ ਵਰਕਸ਼ੀਟ ਮਿਲੀ ਹੋਈ ਸੀ ਉੱਤੇ ਦੋ ਸਿਮਿਲਰ ਕੁਐਸਚਨ ਸੀਗੇ, ਥੋੜੇ ਜਿਹੇ ਫਰਕ ਨਾਲ ਉਹਨਾਂ ਦਾ ਜਿਹੜਾ ਭੇਦ ਸੀਗਾ ਕੀਤਾ ਹੋਇਆ ਸੀਗਾ। ਪਹਿਲਾ ਇੱਕ ਸਵਾਲ ਸੀਗਾ ਕਿ ਕਿਹੜਾ ਚਿੰਨ੍ਹ ਹੈ ਜਿਸ ਦੀ ਵਰਤੋਂ ਦਬਾਅ ਜਾਂ ਫਿਰ ਬਲ ਲਈ ਕੀਤੀ ਜਾਂਦੀ ਹੈ? ਤਾਂ ਇਹਦਾ ਆਨਸਰ ਹੈਗਾ ਕਿ ਅੱਧਕ ਦੀ ਵਰਤੋਂ ਆ ਜਿਹੜੀ ਆਪਾਂ ਉਹ ਦਬਾਅ ਜਾਂ ਬਲ ਲਈ ਕਰਦੇ ਆ। ਹਿੰਦੀ ਭਾਸ਼ਾ ਦੇ ਵਿੱਚ ਅਸੀਂ ਇੱਕ ਅੱਖਰ ਪੂਰਾ ਪਾ ਕੇ ਉਹਦੇ ਨਾਲ ਅੱਧਾ ਅੱਖਰ ਹੋਰ ਪਾ ਦਿੰਨੇ ਆ। ਪੰਜਾਬੀ ਦੇ ਵਿੱਚ ਇਹ ਸੁਵਿਧਾ ਹੈ ਕਿ ਸਾਡੇ ਕੋਲੇ ਅਲੱਗ ਤੋਂ ਚਿੰਨ੍ਹ ਹੈ ਜਿਸ ਦੀ ਵਰਤੋਂ ਅਸੀਂ ਅੱਖਰ ਤੇ ਦਬਾਅ ਬਣਾਉਣ ਲਈ ਬਲ ਦਾ ਪ੍ਰਯੋਗ ਕਰਦੇ ਹਾਂ, ਉੱਥੇ ਅਸੀਂ ਇਸ ਦੀ ਵਰਤੋਂ ਕਰ ਲੈਂਦੇ ਹਾਂ। ਜਿਵੇਂ ਉਦਾਹਰਨ ਲੈ ਕੇ ਗੱਲ ਕਰੀਏ ਤਾਂ ਵੱਟ, ਕੁੱਤਾ, ਬਿੱਲੀ, ਪੱਥਰ, ਬੱਦਲ, ਇਸ ਤਰ੍ਹਾਂ ਦੇ ਸ਼ਬਦ ਹੈ ਜਿਨ੍ਹਾਂ ਦੇ ਨਾਲ ਅਸੀਂ ਅੱਧਕ ਦੀ ਵਰਤੋਂ ਕੀਤੀ ਹੈ। ਦੂਸਰਾ ਸੀਗਾ ਵੀ ਅੱਧਕ ਦੀ ਵਰਤੋਂ, ਸਵਾਲ ਜਿਹੜਾ ਸੀਗਾ ਵੀ ਅੱਧਕ ਦੀ ਵਰਤੋਂ ਕਿੰਨਾ ਕਿੰਨਾ ਨਾਲ ਹੁੰਦੀ ਹੈ। ਅੱਧਕ ਦੀ ਵਰਤੋਂ ਅਸੀਂ ਕਰਦੇ ਹਾਂ ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ, ਇਹਨਾਂ ਨਾਲ ਜ਼ਿਆਦਾ ਵਰਤੋਂ ਅਸੀਂ ਦੇਖਦੇ ਹਾਂ ਅੱਧਕ ਦੀ। ਇੱਕ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਅੱਧਕ ਦੀ ਵਰਤੋਂ ਹੈ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਉਹ ਬਹੁਤ ਘਟ ਗਈ ਆ। ਪਹਿਲੇ ਸਮਿਆਂ ਦੀ ਗੱਲ ਕਰੀਏ, ਦੇਖੋ ਕੋਈ ਵੀ ਭਾਸ਼ਾ ਆ ਉਹਦੇ ਵਿੱਚ ਤਬਦੀਲੀ ਸਮੇਂ ਦੇ ਨਾਲ ਆਉਂਦੀ ਰਹਿੰਦੀ ਆ ਤੇ ਇਹਦੇ ਵਿੱਚ ਕੋਈ ਬਹੁਤਾ ਹੈਰਾਨ ਹੋਣ ਵਾਲੀ ਗੱਲ ਨਹੀਂ ਹੁੰਦੀ। ਜੋ ਅਸੀਂ ਅੱਜ ਬੋਲ ਰਹੇ ਹਾਂ, ਇਸ ਤੋਂ ਪਹਿਲਾਂ ਕਈ ਸੌ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਤਰ੍ਹਾਂ ਦੀ ਭਾਸ਼ਾ ਨਹੀਂ ਸੀ, ਤੇ ਜ਼ਾਹਿਰ ਜਿਹੀ ਗੱਲ ਆ ਵੀ ਜੋ ਅਸੀਂ ਫਿਰ ਅੱਜ ਬੋਲ ਰਹੇ ਹਾਂ, ਅੱਜ ਤੋਂ ਕਈ ਸੌ ਸਾਲ ਬਾਅਦ ਇਹ ਇਸ ਤਰ੍ਹਾਂ ਦੀ ਨਹੀਂ ਰਹੇਗੀ। ਜਿਹੜੇ ਕੁਝ ਬਦਲਾਵ ਨੇ ਇਹ ਜ਼ਾਹਿਰ ਜਿਹੇ ਤੌਰ ਤੇ ਸੰਭਵ ਆ ਵੀ ਅੱਗੇ ਦੀ ਅੱਗੇ ਹੋਰ ਹੁੰਦੇ ਰਹਿਣਗੇ, ਕਿਉਂਕਿ ਆਵਾਜਾਈ ਦੇ ਸਾਧਨ ਘਟ ਗਏ ਆ, ਹੋਰ ਬਹੁਤ ਸਾਰੀਆਂ ਭਾਸ਼ਾਵਾਂ ਦੇ ਅਧੀਨ ਆ ਜਾਂਦੀਆਂ ਨੇ ਸਾਡੀਆਂ ਭਾਸ਼ਾਵਾਂ। ਜਿਸ ਤਰ੍ਹਾਂ ਬਾਰਡਰ ਲੱਗਦਾ ਤਾਂ ਉੱਥੇ ਹੋਰ ਕੋਈ ਭਾਸ਼ਾ ਦਾ ਇਸਤੇਮਾਲ ਹੋ ਰਿਹਾ, ਇੱਧਰਲੀ ਤਰਫ ਹੋਰ ਦਾ ਇਸਤੇਮਾਲ ਹੋ ਰਿਹਾ, ਤਾਂ ਉਹ ਇੱਕ ਹੋਰ ਭਾਸ਼ਾ ਨਵੀਂ ਜਨਮ ਲੈ ਲੈਂਦੀ ਹੈ ਨਾ। ਇਸ ਤਰ੍ਹਾਂ ਦਾ ਇਹ ਜਿਹੜਾ ਬਦਲਾਅ ਆ ਇਹ ਸੁਭਾਵਿਕ ਹੈ ਤੇ ਇਹਦੇ ਇਹਦੇ 'ਚ ਇਹ ਹੁੰਦਾ ਰਹੇਗਾ। ਸੋ ਅੱਧਕ ਦੀ ਵਰਤੋਂ ਹੈ ਜਿਹੜੀ ਅੱਜ ਦੇ ਟਾਈਮ ਦੇ ਵਿੱਚ, ਤੁਸੀਂ ਜੇ ਇਹ ਗੱਲ ਨੂੰ ਮਹਿਸੂਸ ਕੀਤਾ ਹੋਵੇ ਤਾਂ ਪਹਿਲਾਂ ਦੇ ਨਾਲੋਂ ਇਹ ਅੱਧਕ ਦੀ ਵਰਤੋਂ ਹੈ ਜਿਹੜੀ ਬਹੁਤ ਘਟ ਚੁੱਕੀ ਆ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਦੀ ਵਰਤੋਂ ਕਿਸ ਰੂਪ ਦੇ ਵਿੱਚ ਹੁੰਦੀ ਆ ਜਾਂ ਇਹਦੇ ਵਿੱਚ ਕੀ ਹੋਰ ਸੰਭਵ ਚੇਂਜਸ ਜਿਹੜੇ ਆ ਉਹ ਆਉਂਦੇ ਆ, ਉਹ ਅਸੀਂ ਦੇਖਾਂਗੇ, ਪਰ ਇਹ ਫਿਲਹਾਲ ਜਿਹੜੀ ਇਹਦੀ ਵਰਤੋਂ ਆ ਜਿਹੜੀ ਪਹਿਲੇ ਸਮਿਆਂ ਨਾਲੋਂ ਬਹੁਤ ਜ਼ਿਆਦਾ ਘਟ ਚੁੱਕੀ ਆ। ਸੋ ਅਧਕ ਦੀ ਵਰਤੋਂ ਆ ਜਿਹੜੀ ਦਬਾਅ ਜਾਂ ਬਲ ਚਿੰਨ੍ਹ ਇਹ ਐਜ਼ ਏ ਯੂਜ਼ ਹੁੰਦਾ ਆ। ਤੇ ਇਸੇ ਬਾਅਦ ਇਹ ਗੱਲ ਕਰੀਏ ਵੀ ਇਹ ਜ਼ਿਆਦਾਤਰ ਇਹਦੀ ਵਰਤੋਂ ਆ ਜਿਹੜੀ ਉਹ ਮੁਕਤਾ, ਸਿਹਾਰੀ ਤੇ ਔਂਕੜ ਨਾਲ ਜ਼ਿਆਦਾ ਵਰਤੋਂ ਹੁੰਦੀ ਆ, ਦੁਲੈਂਕੜ ਨਾਲ ਵੀ ਹੁੰਦੀ, ਪਰ ਜਿਹੜੀ ਜ਼ਿਆਦਾ ਵਰਤੋਂ ਹੁੰਦੀ ਆ ਉਹ ਇਹਨਾਂ ਨਾਲ ਹੁੰਦੀ ਆ। ਸੋ ਇਸੇ ਤਰ੍ਹਾਂ ਦੀਆਂ ਰੌਚਕ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਜੁੜੇ ਰਹੋ ਸਾਡੇ ਨਾਲ, ਸਾਡੇ The T V N R I ਦੇ ਨਾਲ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਚਰਚਾ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।